ਪੰਜਾਬ ਯੂਨੀਵਰਸਿਟੀ ਦੇ ਸੈਨੇਟ ਚੋਣ ਵਾਲਾ ਵੀ ਮਸਲਾ ਬੜਾ ਲਟਕਿਆ ਹੋਇਆ, ਉਹ ਤੇ ਵੀ ਕੋਈ ਗੱਲਬਾਤ ਕੋਈ ਹੋਈ ਕਲੀਅਰ ਕਿ ਅਜੇ ਬਾਕੀ ਪਿਆ ਕੰਮ?
ਨਹੀਂ ਸਰ, ਉਹਦੇ ਤੇ ਇੱਕ ਬੜੀ ਵੱਡੀ ਗੱਲ ਜਿਹੜੀ ਹੈ ਉਹ ਕੱਲ ਸਾਹਮਣੇ ਆਈ ਆ ਕਿ ਮਨੀਸ਼ ਤਿਵਾੜੀ ਹੋਰਾਂ ਨੇ ਜਦੋਂ ਉੱਥੇ ਸਵਾਲ ਚੁੱਕਿਆ ਤੇ ਉਹਨਾਂ ਨੇ, ਯਾਨੀ ਕੇਂਦਰ ਨੇ ਇਸ ਗੱਲ ਤੇ ਮੋਹਰ ਲਾ ਦਿੱਤੀ ਕਿ ਅਸੀਂ ਇਸ ਯੂਨੀਵਰਸਿਟੀ ਦਾ ਕੇਂਦਰੀਕਰਨ ਨਹੀਂ ਕਰਨ ਜਾ ਰਹੇ।
ਜੀ ਜੀ।
ਤਾਂ ਕੇਂਦਰੀਕਰਨ ਦਾ ਮਤਲਬ ਹੁੰਦਾ ਕਿ ਜੋ ਤੁਹਾਡੀ ਇੱਥੇ ਗਵਰਨਿੰਗ ਬਾਡੀ ਵਗੈਰਾ ਹੈ ਜਿਹੜੀ, ਫਿਰ ਮਾਇਨੇ ਨਹੀਂ ਰੱਖਦੀ, ਮਤਲਬ ਕਿ ਉਤਲਾ ਸਾਰਾ ਕੰਟਰੋਲ ਜਿਹੜਾ ਕੇਂਦਰ ਦਾ, ਪੈਸਾ ਧੇਲਾ ਵੀ ਉਹ ਦਿੰਦੇ ਆ, ਆਪਦੇ ਹਿਸਾਬ ਕਿਤਾਬ ਨਾਲ ਫਿਰ ਉਹ ਚਲਾਉਂਦੇ ਆ।
ਹੂੰ ਹੂੰ। ਜੀ ਜੀ ਜੀ। ਹੂੰ। ਜਿਹਦਾ ਰੌਲਾ ਵੀ ਪੈਂਦਾ ਰਿਹਾ, ਬਿਲਕੁਲ।
ਹੁਣ ਦੇਖੋ, ਜਿਹੜਾ ਇਹ ਮਸਲਾ ਹੈ ਸੈਨੇਟ ਦਾ, ਤਾਂ ਇਹਦਾ ਮਤਲਬ ਕਿ ਜੇ ਕੇਂਦਰੀਕਰਨ ਨਹੀਂ ਹੋ ਰਿਹਾ ਤਾਂ ਸੈਨੇਟ ਚੋਣਾਂ ਤੇ ਕੋਈ ਇਤਰਾਜ਼ ਨਹੀਂ ਕਿਸੇ ਨੂੰ, ਜੋ ਬਾਡੀ ਚੱਲਦੀ ਉਸ ਹਿਸਾਬ ਨਾਲ ਹੀ ਚੱਲਣੀ ਹੈ ਨਾ, ਹਾਂਜੀ।
ਹੂੰ। ਜੀ, ਪਹਿਲਾਂ ਵਾਲੀ ਪ੍ਰਕਿਰਿਆ ਦੇ ਹਿਸਾਬ ਨਾਲ ਸਾਰਾ ਕੁਛ।
ਤਾਂ ਫਿਰ ਜਿਹੜਾ ਹੁਣ ਇੱਥੋਂ ਦਾ ਕਹਿ ਲਓ ਕਿ ਪ੍ਰਸ਼ਾਸਨ ਹੈ, ਉਹ ਕਿਉਂ ਅੜੀ ਜਾਂ ਢਿੱਡ ਅੜੀ ਲੈ ਰਿਹਾ?
ਜੀ। ਹੂੰ। ਜੀ।
ਸੈਨੇਟ ਚੋਣਾਂ ਕਰਵਾਓ, ਕਾਇਦੇ ਦੇ ਮੁਤਾਬਕ ਅਕਤੂਬਰ 'ਚ ਹੋ ਜਾਣਾ ਚਾਹੀਦਾ ਸੀਗਾ ਨੋਟੀਫਿਕੇਸ਼ਨ ਜਾਰੀ, ਤੁਸੀਂ ਕਿਉਂ ਨਹੀਂ?
ਹੂੰ।
ਦਸੰਬਰ ਵੀ ਹੁਣ ਤੇ ਅੱਧ ਤੇ ਆਉਣ ਵਾਲਾ ਹੈ, ਤੁਸੀਂ ਕਿਉਂ ਨਹੀਂ ਜਾਰੀ ਕਰਵਾ ਰਹੇ?
ਹੂੰ।
ਤੁਸੀਂ ਕਿਉਂ ਨਹੀਂ ਉਸ ਨੋਟੀਫਿਕੇਸ਼ਨ ਨੂੰ ਜਾਰੀ ਕਰ ਰਹੇ ਕਿ ਹਾਂ ਭਾਈ ਅਸੀਂ ਇਲੈਕਸ਼ਨ ਕਰਵਾਉਂਦੇ ਆ? ਮੇਰੇ ਖਿਆਲ ਦੇ ਨਾਲ ਸਟੂਡੈਂਟਸ ਦਾ ਜਿਹੜਾ ਧਰਨਾ ਹੈ ਉਹ ਪਿਛਲੇ ਪੰਜਾਹ ਕੇ ਸੱਠ ਦਿਨ ਤੋਂ ਚੱਲ ਰਿਹਾ ਉੱਥੇ, ਤਾਂ ਤੁਸੀਂ ਮਤਲਬ ਕਿ ਕਿਉਂ ਉਹਨਾਂ ਨੂੰ ਉੱਥੇ ਖੱਜਲ ਕਰ ਰਹੇ ਹੋ?
ਜੀ। ਬਿਲਕੁਲ।
ਜਦੋਂ ਕੇਂਦਰ ਨੇ ਕਹਿ ਦਿੱਤਾ ਕਿ ਹਾਂ ਭਾਈ ਕੇਂਦਰੀਕਰਨ ਕਰਨ ਦਾ ਕੋਈ ਸਾਡਾ ਮਨਸੂਬਾ ਨਹੀਂ ਹੈਗਾ, ਤੇ ਤੁਸੀਂ ਇਲੈਕਸ਼ਨ ਪ੍ਰੋਸੈਸ ਜਿਹੜਾ ਉਹ ਆਰੰਭ ਕਰੋ ਜੀ।
ਹੂੰ। ਆਰੰਭ ਕਰੋ, ਬਿਲਕੁਲ।
ਬਸ ਇਹੋ ਆ ਕਿ ਇੱਥੇ ਕੁਝ ਲੋਕ ਹੈਗੇ ਆ ਜਿਹੜੇ ਹੋਰ ਹੀ ਸੁਪਨੇ ਜੇ ਪਾਲੀ ਫਿਰਦੇ ਆ ਕਿ ਆਹ ਹੋ ਜਾਏਗਾ, ਇੱਥੇ ਆਹ ਹੋ ਜਾਏਗਾ।
ਹੂੰ ਹੂੰ।
ਇਸ ਕਰਕੇ ਇਹ ਸਾਫ਼ ਆ ਕਿ ਕੇਂਦਰ ਨੇ ਬਈ ਤਸਵੀਰ ਨੂੰ ਸਪਸ਼ਟ ਕਰ ਦਿੱਤਾ।
ਜੀ।
ਹੁਣ ਗੇਂਦ ਜਿਹੜੀ ਉਹ ਇਹਨਾਂ ਦੇ ਪਾਲੇ 'ਚ ਆ, ਇਹ ਕੀ ਟੋਲਾ ਮਾਰਦੇ, ਕੀ ਠੋਲਾ ਮਾਰਦੇ ਆ।
ਬਿਲਕੁਲ, ਹਾਂ, ਕਦੋਂ ਮਾਰਦੇ ਆ ਤੇ ਕਿਵੇਂ ਮਾਰਦੇ ਆ।
ਬਿਲਕੁਲ ਬਿਲਕੁਲ। ਸੈਨੇਟ ਦੀਆਂ ਜਿਹੜੀਆਂ ਸੀਟਾਂ ਨੇ ਉਹ ਇਕਾਨਵੇਂ ਹੁੰਦੀਆਂ, ਮੈਂ ਕੱਢੀ ਸੀ ਇਹਨਾਂ ਦੀ ਜਿਹੜੀ ਕੰਪੋਜੀਸ਼ਨ ਹੁੰਦੀ ਹੈ, ਤੇ ਸੰਤਾਲੀ ਚੁਣੇ ਜਾਂਦੇ ਆ ਮੈਂਬਰ, ਤੇ ਜਿਨ੍ਹਾਂ 'ਚ ਐਫੀਲੀਏਟਡ ਕਾਲਜਾਂ ਤੋਂ ਟੀਚਰ, ਪ੍ਰਿੰਸੀਪਲ, ਪ੍ਰੋਫੈਸਰ ਇਤਿਆਦਿਕ ਸ਼ਾਮਲ ਹੁੰਦੇ ਆ।
ਜੀ।
ਸੈਨੇਟ 'ਚ ਛੱਤੀ ਨਾਮਜ਼ਦ ਮੈਂਬਰਾਂ ਦੀ ਚੋਣ ਪੀਯੂ ਚਾਂਸਲਰ ਕਰਦੇ ਹਨ।
ਜੀ।
ਮਤਲਬ ਤੇ ਇਹਦੇ ਵਿੱਚ ਕੀ ਆ ਕਿ ਜੇ ਤੁਸੀਂ ਦੇਖੋਗੇ ਖਾਸ ਤੌਰ ਤੇ ਪੰਜਾਬ ਦਾ ਪਲੜਾ ਭਾਰੀ ਰਹਿੰਦਾ, ਕਿਉਂਕਿ ਪੰਜਾਬ ਦੇ ਕੁਝ ਐਮਐਲਏ ਵੀ ਜਾ ਕੇ ਬਹਿੰਦੇ ਆ।
ਹੂੰ।
ਇਹ ਸਿਸਟਮ ਹੈ ਕਿਉਂਕਿ ਚੋਣ ਵੀ ਜ਼ਿਆਦਾ ਆਪਣੇ ਪੰਜਾਬ ਚੋਂ ਹੋ ਕੇ ਜਾਂਦੀ ਹੈ, ਜਿਹੜੇ ਸੈਨੇਟਰ ਹੁੰਦੇ ਆ ਇਸ ਤਰ੍ਹਾਂ ਦੇ।
ਜੀ ਜੀ ਜੀ। ਹੂੰ।
ਇਹ ਹੁਣ ਇਸ ਨੂੰ ਤੋੜਨਾ ਚਾਹੁੰਦੇ ਆ ਕੁਝ ਲੋਕ, ਕੁਝ ਤਾਕਤਾਂ ਹੈਗੀਆਂ ਇਹੋ ਜਿਹੀਆਂ ਕਿ ਇਹ ਜਿਹੜੀ ਗਵਰਨਿੰਗ ਬਾਡੀ ਹੈ ਜਿਹੜੀ ਸ਼ਾਇਦ ਅਠਾਰਾਂ ਸੌ ਅੱਸੀ ਤੋਂ ਵੀ ਪਹਿਲਾਂ ਦੀ ਚੱਲਦੀ ਹੈ, ਕਿ ਇਸ ਵਿਲੱਖਣ ਬਾਡੀ ਨੂੰ ਖਤਮ ਕਰ ਦਿੱਤਾ ਜਾਵੇ।
ਬਿਲਕੁਲ ਬਿਲਕੁਲ। ਜੀ। ਹੂੰ ਹੂੰ।
ਜੀ।
ਬਿਲਕੁਲ ਬਿਲਕੁਲ। ਸਾਰੇ ਪਾਸੇ ਕੋਸ਼ਿਸ਼ਾਂ ਹੁੰਦੀਆਂ ਨੇ ਕਿ ਕਿਵੇਂ ਨਾ ਕਿਵੇਂ ਸਿਸਟਮ ਹੈ ਜਿਹੜਾ ਜਾਂ ਪਾਵਰ ਹੈ ਜਿਹੜੀ ਉਹ ਸਾਡੇ ਹੱਥ ਦੇ ਵਿੱਚ ਆ ਜੇ, ਪਰ ਖੈਰ ਚਲੋ ਹੁਣ ਤੇ ਕਰਵਾ ਦੇਣਾ ਚਾਹੀਦਾ ਭਾਈ, ਉੱਧਰੋਂ ਵੀ ਮਸਲਾ ਕਲੀਅਰ ਹੋ ਗਿਆ।